ਨਮਸਕਾਰ, ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਅੱਜ ਮੈਂ ਗੱਲ ਕਰਨ ਜਾ ਰਿਹਾ ਵਾਂ ਮਜੀਠਾ ਹੂਚ ਟ੍ਰੈਜਡੀ ਦੀ। ਜਿਵੇਂ ਤੁਹਾਨੂੰ ਬਹੁਤ ਸਾਰਿਆਂ ਨੂੰ ਪਤਾ ਹੋਊਗਾ ਕਿ ਮਜੀਠਾ ਦੇ ਵਿੱਚ, ਮਜੀਠਾ ਦੇ ਮਜੀਠਾ ਹਲਕੇ ਦੇ ਕਰੀਬ ਸੱਤ ਪਿੰਡਾਂ ਦੇ ਵਿੱਚ ਚੌਵੀ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਕਰਕੇ ਮੌਤ ਹੋ ਗਈ। ਸਭ ਤੋਂ ਜ਼ਿਆਦਾ ਜਿਹੜਾ ਪਿੰਡ ਹੈ, ਪੀੜਤ ਪਿੰਡ ਹੈ, ਉਹ ਹੈ ਮਰਾੜੀ ਕਲਾਂ ਤੇ ਪੰਗਾਲੀ ਕਲਾਂ। ਪੰਗਾਲੀ ਕਲਾਂ ਦੇ ਛੇ ਲੋਕ ਤੇ ਮਰਾੜੀ ਕਲਾਂ ਦੇ ਪੰਜ ਸ਼ਖਸ ਜਿਹੜੇ ਨੇ ਉਹ ਇਹਦੇ ਵਿੱਚ ਮਾਰੇ ਗਏ ਨੇ। ਜਿਹੜੇ ਬਾਕੀ ਪਿੰਡ ਇਸ ਜ਼ਹਿਰੀਲੀ ਸ਼ਰਾਬ ਦੀ ਲਪੇਟ ਚ ਆਏ ਆ, ਉਹ ਹਨ ਥਰੇਵਾਲ, ਪਤਾਲਪੁਰੀ, ਕਰਨਾਲਾ, ਭਗਵਾਨ ਤੇ ਤਲਵੰਡੀ ਖੁੰਮਣ। ਇਹ ਕੋਈ ਪਹਿਲੀ ਵਾਰੀ ਨਹੀਂ ਵੀ ਇਹੋ ਜਿਹੀ ਘਟਨਾ ਵਾਪਰੀ ਆ। ਪਹਿਲੋਂ ਵੀ ਇਸੇ ਇਲਾਕੇ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਵਾਂ ਵੀ ਇਹ ਜੋ ਹੋਇਆ ਵਾ, ਇਸ ਤਰਾਸਦੀ ਵਾਸਤੇ ਕੌਣ ਜ਼ਿੰਮੇਵਾਰ ਹੈ। ਇਹਦੇ ਬਾਰੇ ਮੈਂ ਆਪਣਾ ਵਿਊ ਪੁਆਇੰਟ ਜਿਹੜਾ ਵਾ ਉਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਵਾਂ। ਜਦੋਂ ਵੀ ਇਹੋ ਜਿਹੀ ਟ੍ਰੈਜਡੀ ਹੁੰਦੀ ਆ, ਭਾਵੇਂ ਦੋ ਹਜ਼ਾਰ ਵੀਹ ਦੇ ਵਿੱਚ ਮਾਝੇ 'ਚ ਜਿਹੜੀ ਟ੍ਰੈਜਡੀ ਹੋਈ ਸੀ, ਜਾਂ ਫਿਰ ਸੰਗਰੂਰ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਹੋਈ ਸੀ, ਜਾਂ ਹੁਣ ਫਿਰ ਹੁਣ ਇਸ ਵੇਲੇ ਦੁਬਾਰਾ ਮਜੀਠੇ ਹਲਕੇ ਦੇ ਵਿੱਚ ਹੋਈ ਹੈ, ਜਦੋਂ ਵੀ ਇਹੋ ਜਿਹੀ ਤਰਾਸਦੀ ਵਾਪਰਦੀ ਆ ਤੇ ਸਰਕਾਰ ਕੀ ਕਰਦੀ ਹੈ? ਸਰਕਾਰ ਜਿਹੜੀ ਆ ਉਹ ਕੁਝ ਲੋਕਾਂ ਨੂੰ ਸਸਪੈਂਡ ਕਰ ਦਿੰਦੀ ਆ, ਜਿਹੜੇ ਲੋਕੀ ਮਾਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਵਾਸਤੇ ਐਕਸ ਗ੍ਰੇਸ਼ੀਆ ਅਨਾਉਂਸ ਕਰ ਦਿੰਦੀ ਆ। ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਉਸ ਇਲਾਕੇ ਜਾ ਕੇ ਪਰਿਵਾਰਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਦੇ ਆ, ਇੱਕ ਤਰੀਕੇ ਨਾਲ ਮਗਰਮੱਛ ਦੇ ਹੰਝੂ ਵਹਾਉਂਦੇ ਆ। ਉੱਥੇ ਐਸਆਈਟੀ ਬਣਦੀ ਆ, ਪਰ ਸਵਾਲ ਇਹ ਹੁੰਦਾ ਵੀ ਉਸ ਤੋਂ ਬਾਅਦ ਕੀ, ਕਿਸੇ ਨੂੰ ਵਾਕਈ ਉਸ ਤੋਂ ਬਾਅਦ ਸਜ਼ਾ ਮਿਲੀ ਆ ਕਿ ਨਹੀਂ ਮਿਲੀ? ਇਹ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ। ਜੇ ਮਿਲੀ ਹੋਵੇ ਤੇ ਸ਼ਾਇਦ ਇਹਨਾਂ ਦੀ ਘਟਨਾ ਦੁਬਾਰਾ ਦੁਬਾਰਾ ਨਹੀਂ ਵਾਪਰਦੀ। ਸੋ ਮੇਰੀ ਆਪਣਾ ਮੰਨਣਾ ਵਾ ਕਿ ਇਸ ਤਫਤੀਸ਼ ਤਫਤੀਸ਼ ਤੇ ਕਰਨੀ ਚਾਹੀਦੀ ਹੈ, ਪਰ ਇਸ ਤਫਤੀਸ਼ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਅਗਲੇ ਇੱਕ ਹਫ਼ਤੇ ਦੇ ਵਿੱਚ ਇੱਕ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ ਕਿ ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਮਾਝੇ 'ਚ ਬੜੀ ਵੱਡੀ ਘਟਨਾ ਵਾਪਰੀ ਸੀ, ਉਸ ਘਟਨਾ ਦੇ ਵਿੱਚ ਤਰਨਤਾਰਨ ਦੇ ਅੱਸੀ ਲੋਕ ਮਾਰੇ ਗਏ, ਅੰਮ੍ਰਿਤਸਰ ਦੇ ਬਾਰਾਂ ਲੋਕ ਤੇ ਬਟਾਲੇ ਦੇ ਗਿਆਰਾਂ ਲੋਕ ਮਾਰੇ ਗਏ ਸਨ। ਮੈਨੂੰ ਯਾਦ ਹੈ ਪਹਿਲੀ ਮੌਤ ਮੁੱਛਲ ਪਿੰਡ ਤੋਂ ਉਹ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਬਿਰਬਾ ਇਲਾਕੇ ਦੇ ਵਿੱਚ ਵੀਹ ਲੋਕ ਜ਼ਹਿਰੀਲੀ ਸ਼ਰਾਬ ਕਰਕੇ ਮਾਰੇ ਗਏ। ਸੋ ਇਹ ਵਾਈਟ ਪੇਪਰ ਦੇ ਵਿੱਚ ਸਰਕਾਰ ਦੱਸੇ ਵੀ ਉਹਦੇ ਵਿੱਚ ਕਿੰਨਾ ਲੋਕਾਂ ਨੂੰ ਸਜ਼ਾ ਮਿਲੀ ਹੈ ਔਰ ਉਹ ਸਜ਼ਾ ਦੇ ਵਿੱਚ ਕਿਹੜੇ-ਕਿਹੜੇ ਵੱਡੇ ਅਫਸਰ ਸ਼ਾਮਲ ਨੇ, ਕਿਹੜੇ-ਕਿਹੜੇ ਵੱਡੇ ਸਿਆਸੀ ਲੀਡਰ ਸ਼ਾਮਲ ਨੇ। ਸਰਕਾਰ ਕਹਿ ਤਾਂ ਦਿੰਦੀ ਹੈ, ਹੁਣ ਵੀ ਜਿਵੇਂ ਭਗਵੰਤ ਮਾਨ ਨੇ ਉਸ ਪਿੰਡ 'ਚ ਜਾ ਕੇ, ਇੱਕ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰੈਸ ਨੂੰ ਕਿਹਾ ਕਿ ਕਿਸੇ ਨੂੰ ਮਾਫ ਨਹੀਂ ਕੀਤਾ ਜਾਊਗਾ। ਹਰ ਵਾਰੀ ਸਰਕਾਰ ਇਦਾਂ ਦਾ ਦਾਅਵਾ ਕਰਦੀ ਹੈ, ਪਰ ਹੁਣ ਲੋਕਾਂ ਨੂੰ ਦੱਸਣ ਦੀ ਲੋੜ ਹੈ ਕਿ ਦੋ ਹਜ਼ਾਰ ਵੀਹ ਵਾਲੀ ਘਟਨਾ, ਦੋ ਹਜ਼ਾਰ ਚੌਵੀ ਵਾਲੀ ਘਟਨਾ 'ਚ ਕਿੰਨਾ ਲੋਕਾਂ ਨੂੰ ਸਜ਼ਾ ਮਿਲੀ। ਜਿਹੜੇ ਕਿੰਗ ਪਿਨ ਸੀਗੇ, ਹਰ ਵਾਰੀ ਆਪਾਂ ਨੇ ਜੀ ਕਿੰਗ ਪਿਨ ਫੜ ਲਏ, ਹੁਣ ਵੀ ਕਹਿੰਦੇ ਆ ਵੀ ਦੋ ਕਿੰਗ ਪਿਨ ਜਿਹੜੇ ਨੇ ਉਹ ਲੁਧਿਆਣੇ ਦੇ ਫੜ ਲਏ, ਦੋ ਦਿੱਲੀ ਦੇ ਵਪਾਰੀ ਜਿਹੜੇ ਨੇ, ਵੱਡੇ ਵਪਾਰੀ ਜਿਹੜੇ ਨੇ ਮਿਥਨੋਲ ਭੇਜੀ ਸੀ, ਉਹਨਾਂ ਨੂੰ ਅਸੀਂ ਫੜ ਲਿਆ ਵਾ। ਉਦੋਂ ਦੋ ਹਜ਼ਾਰ ਵੀਹ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਕਿੰਗ ਪਿਨ ਸੀ, ਕੀ ਉਹਨਾਂ ਨੂੰ ਹਮੇਸ਼ਾ ਵਾਸਤੇ ਬਲੈਕ ਲਿਸਟ ਕੀਤਾ ਗਿਆ ਕਿ ਤੁਸੀਂ ਇਹ ਸ਼ਰਾਬ ਦਾ ਕਾਰੋਬਾਰ ਨਹੀਂ ਕਰ ਸਕਦੇ? ਸੋ ਇਹ ਸਾਰੀ ਜਾਣਕਾਰੀ ਜਿਹੜੀ ਆ ਪਬਲਿਕ ਡੋਮੇਨ ਦੇ ਵਿੱਚ ਰੱਖਣੀ ਚਾਹੀਦੀ ਆ, ਔਰ ਇਹ ਜਿਹੜੀ ਰਿਪੋਰਟ ਆ ਇਹ ਇੱਕ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਉੱਥੇ ਪੇਸ਼ ਕਰਨੀ ਚਾਹੀਦੀ ਹੈ ਔਰ ਉੱਥੇ ਫਿਰ ਇਹ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਜੋ ਹੋ ਰਿਹਾ ਵਾ ਇਹਦੇ ਲਈ ਸਾਰੀਆਂ ਪਾਰਟੀਆਂ ਜ਼ਿੰਮੇਵਾਰ ਹੈ। ਮੈਨੂੰ ਯਾਦ ਆ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਬਾਈ ਤੱਕ ਜਿਹੜੀ ਸਰਕਾਰ ਸੀ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਮੈਂ ਵੀ ਐਮਐਲਏ ਸੀ। ਉਦੋਂ ਇੱਕ ਬਹੁਤ ਵੱਡੀ ਘਟਨਾ ਵਾਪਰੀ ਪਟਿਆਲਾ ਏਰੀਆ ਦੇ ਵਿੱਚ, ਔਰ ਉਦੋਂ ਦੋ ਐਮਐਲਏਜ਼ ਦੇ, ਕਾਂਗਰਸ ਦੇ ਐਮਐਲਏਜ਼ ਦੇ ਨਾਂ ਜਿਹੜੇ ਸੀ ਉਹ ਵੱਜ ਰਹੇ ਸੀ ਵੀ ਉਹ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਰਹੇ, ਜਿੱਥੇ ਨਕਲੀ ਸ਼ਰਾਬ ਬੋਤਲਾਂ 'ਚ ਭਰ ਕੇ ਵੇਚੀ ਜਾਂਦੀ ਹੈ, ਰਾਜਪੁਰੇ ਦੇ ਵਿੱਚ ਔਰ ਖੰਨਾ ਦੇ ਵਿੱਚ। ਦੋ ਤਿੰਨ ਲੋਕਾਂ ਦੇ ਐਮਐਲਏਜ਼ ਦੇ ਨਾਂ ਆਏ, ਮਦਨ ਲਾਲ ਜਲਾਲਪੁਰ ਦਾ, ਹਰਦਿਆਲ ਕੰਬੋਜ ਦਾ, ਹਰਕੀਰਤ ਕੋਟਲੀ ਦਾ। ਉਹ ਕੀ ਬਣਿਆ ਉਸ ਕੇਸ ਦਾ ਫਿਰ? ਇਸੇ ਤਰ੍ਹਾਂ ਹੀ ਅਕਾਲੀ ਦਲ, ਹਾਲਾਂਕਿ ਅਕਾਲੀ ਦਲ ਆਪਣਾ ਪੰਥਕ ਪਾਰਟੀ ਕਹਿੰਦੀ ਹੈ, ਪਰ ਮੈਨੂੰ ਯਾਦ ਹੈ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੇ ਟਿਕਟ ਕਿਹਨੂੰ ਦਿੱਤੀ? ਇੱਕ ਸ਼ਰਾਬ ਦਾ ਕਾਰੋਬਾਰ ਕਰ ਰਹੇ ਦੀਪ ਮਲਹੋਤਰਾ ਨੂੰ। ਉਹੀ ਦੀਪ ਮਲਹੋਤਰਾ ਜਿਹੜਾ ਵਾ ਐਮਐਲਏ ਬਣਿਆ, ਉਸ ਤੋਂ ਬਾਅਦ ਫਿਰ ਉਹ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਉਸ ਸ਼ਰਾਬ ਘੁਟਾਲੇ 'ਚ ਫੜੇ ਗਏ ਦਿੱਲੀ ਦੇ ਵਿੱਚ, ਉਹਦੇ 'ਚ ਉਹਦਾ ਬੇਟਾ ਗੌਤਮ ਵੀ ਫੜਿਆ ਗਿਆ। ਸੋ ਕਹਿਣ ਦਾ ਭਾਵ ਹੈ ਵੀ ਸਾਰੀਆਂ ਪਾਰਟੀਆਂ ਜ਼ਿੰਮੇਵਾਰ ਆ। ਸੋ ਇਹਦੇ ਵਾਸਤੇ ਵਿਧਾਨ ਸਭਾ ਦੇ ਵਿੱਚ ਇੱਕ ਡਿਸਕਸ਼ਨ ਹੋਵੇ ਕਿ ਐਗਜ਼ੈਕਟਲੀ ਇਹਦੇ ਲਈ ਕੀ ਕਰਨ ਦੀ ਲੋੜ ਹੈ, ਔਰ ਪਾਰਟੀਆਂ ਜਿਹੜੀਆਂ ਜਿਹੜੇ ਜ਼ਹਿਰੀਲੀ ਸ਼ਰਾਬ ਦਾ ਜਾਂ ਨਜਾਇਜ਼ ਸ਼ਰਾਬ ਦਾ ਜਾਂ ਸ਼ਰਾਬ ਦਾ ਵੀ ਕਾਰੋਬਾਰ ਕਰਦੇ ਆ, ਉਹਨਾਂ ਬਾਰੇ ਇੱਕ ਟਰਾਂਸਪੇਰੈਂਸੀ ਕਿਵੇਂ ਲਿਆਂਦੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਦਾ ਕਾਰੋਬਾਰ ਜਿਹੜਾ ਵਾ ਇਹਦੇ 'ਚ ਕਿੰਨੀ ਕੁ ਕਿੰਨਾ ਕੁ ਵਧੀਆ ਕਾਰੋਬਾਰ ਕਰਦੇ ਆ ਜਾਂ ਕਿੰਨਾ ਕੁ ਇਹਨਾਂ ਨੂੰ ਇਹ ਲੋਕਾਂ ਨੂੰ ਲੁੱਟਦੇ ਆ ਜਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਆਮ ਤੌਰ ਤੇ ਸ਼ਰਾਬ ਦੇ ਵਿੱਚ, ਸ਼ਰਾਬ ਬਣਾਉਣ ਦੇ ਵਿੱਚ ਐਥਨੋਲ ਦੀ ਵਰਤੋਂ ਹੁੰਦੀ ਹੈ, ਲੇਕਿਨ ਇਸ ਕੇਸ ਦੇ ਵਿੱਚ ਪਤਾ ਲੱਗਾ ਵਾ ਕਿ ਮੈਥਨੋਲ ਜਿਹੜੀ ਆ ਉਹ ਵੀ ਵਰਤੀ ਗਈ, ਔਰ ਇਹ ਮੈਥਨੋਲ ਜਿਹੜੀ ਆ ਬੜੀ ਖਤਰਨਾਕ ਇੱਕ ਕੈਮੀਕਲ ਆ, ਔਰ ਇਹਦੀ ਇਸਤੇਮਾਲ ਜਿਹੜੀ ਆ, ਵਰਤੋਂ ਜਿਹੜੀ ਆ, ਉਹ ਨਾਰਮਲੀ ਪੇਂਟ ਬਣਾਉਣ ਦੇ ਵਿੱਚ, ਸੀਮੈਂਟ ਬਣਾਉਣ ਦੇ ਵਿੱਚ, ਸ਼ਾਹੀਆਂ ਬਣਾਉਣ ਦੇ ਵਿੱਚ, ਡਾਈ, ਪਲਾਸਟਿਕ ਬਣਾਉਣ ਦੇ ਵਿੱਚ, ਮਤਲਬ ਇੰਡਸਟਰੀਅਲ ਯੂਜ਼ਸ ਇਹਦੇ ਵਾਸਤੇ ਹੁੰਦੇ ਆ। ਲੇਕਿਨ ਨਸ਼ਾ ਛੇਤੀ ਚੜ੍ਹ ਜਾਵੇ ਇਹਦੇ ਵਾਸਤੇ ਇਹ ਮਿਥਨੋਲ ਜਿਹੜੀ ਆ ਇਹ ਆਮ ਤੌਰ ਤੇ ਸ਼ਰਾਬ ਜਿਹੜੇ ਨਜਾਇਜ਼ ਸ਼ਰਾਬ ਬਣਾਉਂਦੇ ਆ ਉਹ ਇਹਦੀ ਵਰਤੋਂ ਕਰਦੇ ਆ। ਆਮ ਆਦਮੀ ਪਾਰਟੀ ਤੋਂ ਬੜੀ ਆਸ ਸੀਗੀ ਕਿ ਠੀਕ ਹੈ ਕਾਂਗਰਸ ਦੇ ਔਰ ਅਕਾਲੀ ਐਮਐਲਏ ਜਿਹੜੇ ਨੇ ਕਈ, ਉਹਨਾਂ ਦਾ ਮਿਲੀ ਭੁਗਤ ਸੀਗੀ ਇਸ ਸ਼ਰਾਬ ਦੇ, ਨਜਾਇਜ਼ ਸ਼ਰਾਬ ਦੇ ਕਾਰੋਬਾਰ ਦੇ ਵਿੱਚ, ਪਰ ਆਮ ਆਦਮੀ ਪਾਰਟੀ ਨੇ ਹੋਰ ਰੈਵਨਿਊ ਇਕੱਠਾ ਕਰਨ ਵਾਸਤੇ ਕੀ ਕੀਤਾ? ਮੈਨੂੰ ਯਾਦ ਹੈ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਸੀ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਸਰਕਾਰੀ ਕਾਰੋਬਾਰ, ਸਰਕਾਰ ਚਲਾਊਗੀ ਕਾਰੋਬਾਰ ਔਰ ਸਾਫ਼ ਸੁਥਰਾ ਕਾਰੋਬਾਰ ਚਲਾਊਗੀ, ਉਹਦੇ ਨਾਲ ਰੈਵਨਿਊ ਵੀ ਵਧੂਗਾ, ਲੋਕਾਂ ਨੂੰ ਸਸਤੀ ਸ਼ਰਾਬ ਵੀ ਮਿਲੂਗੀ ਔਰ ਇਹੋ ਜਿਹੀ ਜ਼ਹਿਰੀਲੀ ਸ਼ਰਾਬ ਵਰਗੇ ਜਿਹੜੇ ਕਾਂਡ ਆ ਨਹੀਂ ਹੋ ਸਕਣਗੇ। ਲੇਕਿਨ ਦਿੱਲੀ 'ਚ ਵੇਖਿਆ ਹੀ ਆ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਆਪ ਹੀ ਇਹਦੇ 'ਚ ਫਸ ਗਏ।
ਔਰ ਉਹਨਾਂ ਦੇ ਬਹੁਤ ਸਾਰੇ ਕਰਿੰਦੇ ਜਿਹੜੇ ਨੇ ਉਹ ਪੰਜਾਬ 'ਚ ਵੀ ਕੰਮ ਕਰਦੇ ਸੀ, ਜਿਵੇਂ ਮੈਂ ਹੁਣੇ ਦੀਪ ਮਲਹੋਤਰਾ ਤੋਂ ਉਹਦੇ ਬੇਟੇ ਦਾ ਐਗਜ਼ਾਮਪਲ ਦਿੱਤਾ ਵਾ। ਔਰ ਹੁਣ ਇਹੋ ਹੀ ਲੀਡਰ ਜਿਹੜੇ ਨੇ ਪੰਜਾਬ 'ਚ ਬੜੇ ਸਰਗਰਮ ਨੇ। ਸੋ ਹੁਣ ਕੀ ਆਸ ਰੱਖੀਏ ਇਹਨਾਂ ਤੋਂ? ਲੇਕਿਨ ਲੋਕਾਂ ਨੂੰ, ਆਪਾਂ ਸਾਰਿਆਂ ਨੂੰ, ਮੀਡੀਆ ਨੂੰ ਪ੍ਰੈਸ਼ਰ ਪਾਉਣਾ ਚਾਹੀਦਾ ਵਾ ਵੀ ਇਹਦੇ ਤੇ, ਜਿਵੇਂ ਮੈਂ ਸ਼ੁਰੂ 'ਚ ਕਿਹਾ ਕਿ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ ਔਰ ਇਹਦੀ ਜਿਹੜੀ ਵੀ ਜੋ ਵੀ ਤਫਤੀਸ਼ ਇਹਦੀ ਹੋ ਰਹੀ ਹੈ, ਰੈਗੂਲਰਲੀ ਉਹਦੀ ਰਿਪੋਰਟ ਜਿਹੜੀ ਆ ਲੋਕਾਂ ਤੱਕ ਜਨਤਕ ਕੀਤੀ ਜਾਵੇ ਔਰ ਫਾਈਨਲੀ ਇਹਦੇ ਤੇ ਵਿਧਾਨ ਸਭਾ ਸੈਸ਼ਨ ਬੁਲਾ ਕੇ ਉੱਥੇ ਡਿਸਕਸ਼ਨ ਹੋਵੇ। ਠੀਕ ਹੈ, ਸਰਕਾਰ ਨੇ ਕਿਹਾ ਜੀ ਅਸੀਂ ਡੀਐਸਪੀ ਤੇ ਐਸਐਚਓ ਸਸਪੈਂਡ ਕਰਤਾ ਵਾ, ਪਰ ਇਹ ਬਹੁਤ ਨਹੀਂ। ਕੀ ਉਥੋਂ ਦਾ ਐਸਐਸਪੀ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਸੀਗੇ, ਜਿਹੜੇ ਆਬਕਾਰੀ ਅਧਿਕਾਰੀ ਸੀ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਅਧਿਕਾਰੀ ਸੀ, ਉਹਨਾਂ ਨੂੰ ਪਤਾ ਨਹੀਂ ਸੀ ਇਹ ਕੀ ਹੋ ਰਿਹਾ ਵਾ? ਹੁਣ ਕਹਿ ਦੇਣਾ ਜੀ ਅਸੀਂ ਬੜੀ ਸਖਤ ਕਾਰਵਾਈ ਕਰਾਂਗੇ, ਬੜਾ ਸੌਖਾ ਵਾ। ਲੇਕਿਨ ਜਿਹੜੇ ਚੌਵੀ ਜਾਨਾਂ ਚਲੀਆਂ ਗਈਆਂ ਔਰ ਜਿਹੜੇ ਬਾਕੀ ਜਿਹੜੇ ਬੜੇ ਗੰਭੀਰ ਰੂਪ ਦੇ ਵਿੱਚ ਸੀਰੀਅਸ ਹੋਏ ਆ ਹਸਪਤਾਲ ਦੇ ਵਿੱਚ, ਉਹਨਾਂ ਦਾ ਕੀ ਬਣੂ? ਉਹਨਾਂ ਦੇ ਪਰਿਵਾਰਾਂ ਦਾ ਕੀ ਬਣੂਗਾ? ਜਿਨ੍ਹਾਂ ਦੇ ਹਮੇਸ਼ਾ ਵਾਸਤੇ ਜਿਹੜੇ ਸਰੀਰਕ ਅੰਗ ਜਿਹੜੇ ਆ ਬਰਬਾਦ ਹੋ ਗਏ, ਉਹਨਾਂ ਦਾ ਕੀ ਬਣੂਗਾ? ਸੋ ਮੇਰਾ ਕਹਿਣ ਦਾ ਮਤਲਬ ਆ ਕਿ ਇੱਕ ਤੇ ਸਰਕਾਰ ਜਿਹੜੀ ਹੈ ਨਾ ਕਹਿੰਦੀ ਅਸੀਂ ਸ਼ਰਾਬ ਦੇ ਪਿਛਲੀ ਵਾਰੀ ਪਿਛਲੀ ਸਰਕਾਰ ਨੇ ਪੰਜ ਹਜ਼ਾਰ ਕੀਤਾ, ਅਸੀਂ ਦਸ ਹਜ਼ਾਰ ਇਕੱਠਾ ਕਰ ਰਹੇ ਹਾਂ। ਠੀਕ ਹੈ, ਰੈਵਨਿਊ ਜ਼ਰੂਰੀ ਹੈ, ਪਰ ਉਹਦੇ ਨਾਲ ਲੋਕਾਂ ਦੀ ਸਿਹਤ ਵੀ ਬਹੁਤ ਜ਼ਰੂਰੀ ਹੈ, ਜ਼ਿਆਦਾ ਜ਼ਰੂਰੀ ਹੈ ਸਿਹਤ। ਸੋ ਲੋਕਾਂ ਨੂੰ, ਆਪਾਂ ਨੂੰ ਪਤਾ ਵਾ ਸ਼ਰਾਬ ਦੇ ਆਦੀ ਨੇ ਲੋਕੀ, ਜੇ ਸ਼ਰਾਬ ਦੇ ਆਦੀ ਨੇ ਤਾਂ ਉਹਨਾਂ ਨੂੰ ਸਸਤੀ ਸ਼ਰਾਬ, ਸੌਖੀ ਚੰਗੀ ਸ਼ਰਾਬ ਜਿਹੜੀ ਆ ਉਹ ਹਾਸਲ ਹੋਵੇ। ਔਰ ਜੋ ਸਰਕਾਰ ਦਾ ਇਹ ਫੜੀ ਮਾਰਦੇ ਜੀ ਅਸੀਂ ਦਸ ਹਜ਼ਾਰ ਰੁਪਇਆ ਇਕੱਠਾ ਕਰਦਾ, ਨਾਲ ਇਹ ਵੀ ਦੱਸਣਾ ਪਊ ਕਿ ਅਸੀਂ ਕਿੰਨੇ ਲੋਕੀ ਮਾਰੇ ਆ। ਸੋ ਮੇਰਾ ਖਿਆਲ ਹੈ ਇਸ ਸਾਰੇ ਮਸਲੇ ਦੇ ਵਿੱਚ ਸਾਨੂੰ ਟਰਾਂਸਪੇਰੈਂਸੀ ਲਿਆਉਣ ਦੀ ਲੋੜ ਆ। ਔਰ ਇਹਦੇ ਲਈ ਜ਼ਿੰਮੇਵਾਰ ਕੌਣ ਆ? ਮੇਰੇ ਖਿਆਲ ਜਿਵੇਂ ਪੁਰਾਣੀਆਂ ਸਰਕਾਰਾਂ ਜ਼ਿੰਮੇਵਾਰ ਸੀ, ਹੁਣ ਵੀ ਇੱਕ ਐਸਐਚਓ ਜਾਂ ਡੀਐਸਪੀ ਜ਼ਿੰਮੇਵਾਰ ਨਹੀਂ, ਮੌਜੂਦਾ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਜ਼ਿੰਮੇਵਾਰ ਆ। ਐਂਡ ਦੀ ਸਰਕਾਰ ਜਿਹੜੀ ਆ, it has to come out clean. ਉਹ ਸਫਾਈ ਉਹਨਾਂ ਦੀ ਤਦ ਹੀ ਪੇਸ਼ ਹੋਊਗੀ ਲੋਕਾਂ ਤੱਕ ਜੇ ਉਹ ਵਾਕਈ ਇਸ ਮਸਲੇ ਦੀ ਸਹੀ ਜਾਂਚ ਕਰਨਗੇ ਔਰ ਉਸ ਜਾਂਚ ਨੂੰ ਲੋਕਾਂ ਤੱਕ ਜਨਤਕ ਕਰਨਗੇ ਔਰ ਵਿਧਾਨ ਸਭਾ ਦੇ ਵਿੱਚ ਇਹਦੇ ਤੇ ਇੱਕ ਚੰਗੀ ਡਿਸਕਸ਼ਨ ਹੋਊਗੀ ਤਾਂ ਕਿ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ। ਅੱਜ ਵਾਸਤੇ ਇੰਨਾ ਹੀ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।